ਵਾਰੇ ਸ਼ਾਹ ਨਾ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਇਸ ਗੱਲ ਦੇ ਵਿੱਚ ਬਹੁਤ ਡੂੰਘਾ ਅਰਥ ਹੈ। ਕੁਝ ਲੋਕਾਂ ਦੀਆਂ ਆਦਤਾਂ, ਕੁਝ ਲੋਕਾਂ ਦੇ ਕੰਮ ਇਸ ਤਰ੍ਹਾਂ ਦੇ ਨਾਲ ਹੁੰਦੇ ਆ ਕਿ ਉਹ ਕੋਸ਼ਿਸ਼ ਵੀ ਕਰਨ ਤਾਂ ਉਹ ਆਪਣੇ ਆਪ ਨੂੰ ਸੁਧਾਰ ਨਹੀਂ ਸਕਦੇ। ਭਾਵ ਕਈ ਵਾਰ ਅਸੀਂ ਕਿਸੇ ਜਾਨਵਰ ਨੂੰ ਉਦਾਹਰਨ ਦੇ ਤੌਰ ਤੇ ਕੁੱਤਾ ਰੱਖ ਲਈਏ ਤੇ ਜਿੰਨਾ ਚਿਰ ਉਹਦੇ ਗਲ ਦੇ ਵਿੱਚ ਸੰਗਲੀ ਪਾਈ ਰਵੇ, ਕੰਟਰੋਲ 'ਚ ਰਵੇ ਤਾਂ ਠੀਕ ਹੈ, ਨਹੀਂ ਉਹ ਗੰਦ ਦੇ ਵਿੱਚ ਮੂੰਹ ਮਾਰਨਾ ਸ਼ੁਰੂ ਕਰ ਦਿੰਦਾ। ਕੁਝ ਨਸਲਾਂ ਐਸੀਆਂ ਵੀ ਹੁੰਦੀਆਂ। ਸੋ ਐਵੇਂ ਦੀ ਗੱਲ ਸਿਆਣੇ ਬਜ਼ੁਰਗ ਸੁਣਾਉਂਦੇ ਸਨ ਕਿ ਪੁਰਾਣੇ ਸਮਿਆਂ ਦੇ ਵਿੱਚ ਇੱਕ ਦੇਸ਼ ਦਾ ਰਾਜਾ ਕਿਤੇ ਰਸਤੇ ਤੋਂ ਲੰਘ ਰਿਹਾ ਸੀ ਤਾਂ ਕੀ ਵੇਖਦਾ ਹੈ ਕਿ ਇੱਕ ਭੀਖ ਮੰਗਣ ਵਾਲਿਆਂ ਦੀ ਇੱਕ ਲੜਕੀ ਹੈ, ਬਹੁਤ ਹੀ ਸੁੰਦਰ ਹੈ। ਮਾਲਕ ਨੇ, ਪ੍ਰਮਾਤਮਾ ਨੇ ਉਸ ਨੂੰ ਹਰ ਇੱਕ ਤਰ੍ਹਾਂ ਦੇ ਨਾਲ ਸ਼ਿੰਗਾਰਿਆ ਹੋਇਆ ਹੈ। ਕੱਦ ਕਾਠ, ਰੰਗ ਰੂਪ, ਨੈਣ ਨਕਸ਼, ਬੋਲ ਚਾਲ ਇੰਨੀ ਸੁੰਦਰ ਹੈ ਕਿ ਉਸ ਨੂੰ ਦੇਖ ਕੇ ਪਰੀਆਂ ਵੀ ਸ਼ਰਮਾ ਜਾਣ। ਤਾਂ ਰਾਜੇ ਦੇ ਮਨ ਦੇ ਵਿੱਚ ਆਇਆ ਕਿ ਮੈਂ ਇਸ ਨੂੰ ਆਪਣੀ ਰਾਣੀ ਬਣਾਵਾਂਗਾ। ਤਾਂ ਰਾਜੇ ਨੇ ਆਪਣੇ ਵਜ਼ੀਰ ਨੂੰ, ਅਹਿਲਕਾਰਾਂ ਨੂੰ ਆਖਿਆ ਕਿ ਇਹਦੇ ਮਾਂ-ਬਾਪ ਨਾਲ ਗੱਲ ਕਰਕੇ ਇਸ ਨੂੰ ਵਿਆਹ ਵਾਸਤੇ ਇਸ ਦੇ ਪਰਿਵਾਰ ਨੂੰ ਮਨਾਇਆ ਜਾਵੇ। ਤਾਂ ਅਕਸਰ ਹੀ ਹੈ ਕਿ ਜਦੋਂ ਦੇਸ਼ ਦੇ ਰਾਜੇ ਨੇ ਆਫਰ ਦਿੱਤੀ ਹੋਵੇ ਤਾਂ ਉਸ ਲੜਕੀ ਦਾ, ਜਿਹੜੀ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ ਪਰਿਵਾਰ, ਭੀਖ ਮੰਗਦੀ ਸੀ ਉਹ ਲੜਕੀ, ਤਾਂ ਉਹਦੇ ਮਾਂ-ਬਾਪ ਨੇ ਬੜੀ ਛੇਤੀ ਹਾਂ ਭਰ ਦਿੱਤੀ ਤੇ ਰਾਜੇ ਨੇ ਉਸ ਨੂੰ ਵਿਆਹ ਕੇ ਆਪਣੇ ਮਹਿਲਾਂ ਦੇ ਵਿੱਚ ਰੱਖ ਲਿਆ। ਸਮਾਂ ਗੁਜ਼ਰਦਾ ਹੈ ਤਾਂ ਉਹ ਜਿਹੜੀ ਭਿਖਾਰੀਆਂ ਦੀ ਲੜਕੀ ਨੂੰ ਵਿਆਹ ਕੇ ਰਾਜਾ ਲੈ ਕੇ ਆਇਆ ਸੀ, ਹੁਣ ਰਾਣੀ ਬਣ ਚੁੱਕੀ ਸੀ। ਜਦੋਂ ਖਾਣਾ ਖਾਂਦੀ ਸੀ ਤਾਂ ਉਹ ਖਾਣਾ ਆਪਣੇ ਮਹਿਲ ਦੇ ਵਿੱਚ, ਆਪਣੇ ਕਮਰੇ ਵਿੱਚ ਲੈ ਜਾਂਦੀ ਸੀ। ਤਾਂ ਨੌਕਰਾਂ ਨੇ, ਅਹਿਲਕਾਰਾਂ ਨੇ, ਜਿਹੜੇ ਮਹਿਲ ਦੇ ਵਿੱਚ ਕੰਮਕਾਰ ਕਰਦੇ ਸਨ, ਉਹਨਾਂ ਨੇ ਮਹਿਸੂਸ ਕੀਤਾ ਕਿ ਅੰਦਰੋਂ ਕੁਝ ਆਵਾਜ਼ਾਂ ਆਉਂਦੀਆਂ। ਆਵਾਜ਼ਾਂ ਕੀ ਆਉਂਦੀਆਂ?
ਕਿ ਜਿਵੇਂ ਕੋਈ ਕਿਸੇ ਤੋਂ ਮੰਗਦਾ ਹੁੰਦਾ ਹੈ, ਕੋਈ ਚੀਜ਼ ਮੰਗਦਾ ਹੈ ਤੇ ਮੰਗ ਕੇ ਖਾਂਦਾ ਹੈ, ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਣੀਆਂ। ਇਹ ਚਲਦੀ ਚਲਦੀ ਨੌਕਰਾਂ ਤੋਂ, ਉਹਨਾਂ ਮਹਿਲ ਦੇ ਵਿੱਚ ਕੰਮ ਕਰਨ ਵਾਲੇ ਗੋਲੀਆਂ ਤੋਂ, ਗੋਲਿਆਂ ਤੋਂ ਇਹ ਗੱਲ ਰਾਜੇ ਤੱਕ ਪਹੁੰਚ ਜਾਂਦੀ ਹੈ। ਤਾਂ ਰਾਜਾ ਇਹ ਚੀਜ਼ ਦਾ ਮਨ ਦੇ ਵਿੱਚ ਹਰ ਇੱਕ ਮਰਦ ਦੇ ਆਉਂਦਾ ਹੈ ਕਿ ਮੇਰੀ ਔਰਤ ਕਿਸੇ ਗੈਰ ਮਰਦ ਦੇ ਨਾਲ ਗੱਲ ਨਾ ਕਰਦੀ ਹੋਵੇ, ਤਾਂ ਉਹ ਆਪਣੇ ਸੂਹੀਆਂ ਨੂੰ ਇਹ ਚੀਜ਼ ਤੇ ਲਾ ਦਿੰਦਾ ਹੈ ਕਿ ਤੁਸੀਂ ਇਹ ਚੀਜ਼ ਦੀ ਘੋਖ ਪੜਤਾਲ ਕਰੋ ਕਿ ਇਹ ਕੀ ਮਾਜਰਾ ਹੈ। ਤਾਂ ਜਦੋਂ ਸੂਹੀਏ ਉਹ ਰਿਪੋਰਟ ਰਾਜੇ ਨੂੰ ਆ ਕੇ ਦਿੰਦੇ ਆ, ਤਾਂ ਰਾਜਾ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ। ਸੂਹੀਏ ਕੀ ਕਹਿੰਦੇ ਆ ਕਿ ਰਾਜਾ ਸਾਹਿਬ, ਮਹਾਰਾਣੀ, ਰਾਣੀ ਮਹਿਲ ਦੇ ਵਿੱਚ ਜਦੋਂ ਖਾਣਾ ਬਣਦਾ ਤਾਂ ਉਹਨੂੰ ਉਹਦੇ ਮਹਿਲ ਦੇ ਵਿੱਚ, ਉਹਦੇ ਕਮਰੇ ਵਿੱਚ ਖਾਣਾ ਮੁਹੱਈਆ ਕਰਵਾਇਆ ਜਾਂਦਾ, ਪਹੁੰਚਾਇਆ ਜਾਂਦਾ ਹੈ। ਤਾਂ ਉਹ ਮਹਿਲ ਦੇ ਕਮਰੇ ਦੇ ਵਿੱਚ ਬਣੇ ਹੋਏ, ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਆਲੇ ਬਣੇ ਹੁੰਦੇ ਸੀ, ਉਹਨਾਂ ਦੇ ਵਿੱਚ ਕੁਝ ਕੁਝ ਬੁਰਕੀਆਂ ਰੱਖ ਦਿੰਦੀ ਹੈ ਤੇ ਫਿਰ ਮੰਗਤਿਆਂ ਵਾਂਗੂ ਮੰਗ ਕੇ, ਜਿਵੇਂ ਮੰਗਦੇ ਹੁੰਦੇ ਆ, ਉਵੇਂ ਉਹਨਾਂ ਆਲਿਆਂ ਚੋਂ ਉਹ ਚੱਕ ਕੇ ਬੁਰਕੀ ਖਾਂਦੀ ਹੈ ਤੇ ਉਹਦੇ ਇਹ ਰੂਟੀਨ ਹੈ। ਜਦੋਂ ਇਹ ਰਾਜੇ ਨੇ ਪੜਤਾਲ ਨੂੰ ਪੱਕਾ ਕਰ ਲਿਆ ਕਿ ਸਹੀ ਹੈ, ਤਾਂ ਉਹਨੇ ਉਸ ਰਾਣੀ ਨੂੰ ਉਹਦੇ ਮਹਿਲ ਦੇ ਵਿੱਚ, ਉਹਦੇ ਕਮਰੇ ਵਿੱਚ ਜਾ ਕੇ ਪੁੱਛਿਆ ਕਿ ਇਹ ਕੀ ਕਾਰਨ ਹੈ। ਪਹਿਲਾਂ ਤਾਂ ਉਹ ਮੰਨੀ ਨਹੀਂ, ਫਿਰ ਰਾਜੇ ਨੇ ਦੱਸ ਦਿੱਤਾ ਕਿ ਮੈਂ ਸਾਰੀ ਪੜਤਾਲ ਕਰਵਾ ਚੁੱਕਿਆ। ਤਾਂ ਉਹ ਕਹਿਣ ਲੱਗੀ ਕਿ ਮੈਂ ਜੇਕਰ ਥਾਲ ਲੱਗੇ ਹੋਏ ਨੌਕਰਾਂ ਚਾਕਰਾਂ ਦੀ ਕੀਤੀ ਹੋਈ ਸੇਵਾ ਦੇ ਨਾਲ ਰੋਟੀ ਖਾਂਦੀ ਹਾਂ ਤਾਂ ਮੇਰੇ ਹਾਜ਼ਮ ਹੀ ਨਹੀਂ ਹੋ ਰਹੀ, ਤੇ ਜੇ ਮੈਂ ਇਵੇਂ ਆਲਿਆਂ ਚੋਂ ਇੱਕ ਇੱਕ ਬੁਰਕੀ ਚੱਕ ਕੇ ਖਾਂਦੀ ਹਾਂ ਤਾਂ ਮੇਰੇ ਮਨ ਨੂੰ ਬੜਾ ਸਕੂਨ ਮਿਲਦਾ, ਮੈਨੂੰ ਉਹ ਰੋਟੀ ਹਾਜ਼ਮ ਹੋ ਜਾਂਦੀ ਹੈ। ਸੋ ਮੇਰੇ ਗੱਲ ਕਰਨ ਦਾ ਮਤਲਬ ਇਹ ਹੈ, ਅੱਜ ਦੇ ਜ਼ਮਾਨੇ ਦੇ ਵਿੱਚ ਵੀ ਕੁਝ ਔਰਤਾਂ, ਸਾਰੀਆਂ ਦੀ ਗੱਲ ਨਹੀਂ ਮੈਂ ਕਰ ਰਿਹਾ, ਕੁਝ ਔਰਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਦੇ ਸਹੁਰੇ ਪਰਿਵਾਰ, ਆਪਦੇ ਪਤੀ ਦੇ ਘਰ ਰਾਜ ਭਾਗ ਕਰਦਿਆਂ ਨੂੰ ਤਕਲੀਫ ਮਹਿਸੂਸ ਹੁੰਦੀ ਹੈ। ਉਹ ਚਾਹੁੰਦੀਆਂ ਹਨ ਕਿ ਅਸੀਂ ਬਾਹਰ ਨਿਕਲੀਏ, ਕੰਮ ਕਾਰ ਕਰੀਏ, ਫਿਰ ਸਾਨੂੰ ਸੰਤੁਸ਼ਟੀ ਹੈ। ਜੇ ਤਾਂ ਘਰ ਦੇ ਵਿੱਚ ਕੋਈ ਮਜਬੂਰੀ ਹੈ, ਗਰੀਬੀ ਹੈ, ਤਾਂ ਔਰਤ ਨੂੰ ਕੰਮ ਕਰਨਾ ਕੋਈ ਮਿਹਣਾ ਨਹੀਂ ਹੈ। ਪਰ ਜੇ ਘਰ ਦੇ ਵਿੱਚ ਮਾਲਕ ਦਾ ਦਿੱਤਾ ਹੋਇਆ ਸਭ ਕੁਝ, ਐਸ਼ ਆਰਾਮ, ਧਨ ਦੌਲਤ, ਘਰ-ਬਾਰ ਹੈ, ਜੇ ਫਿਰ ਵੀ ਔਰਤ ਬਾਹਰ ਕੰਮ ਕਰਨ ਦੀ ਖਿੱਚ ਕਰਦੀ ਹੈ, ਤਾਂ ਵਾਰਿਸ ਸ਼ਾਹ ਦੀ ਗੱਲ ਨੂੰ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਜੇ ਗੱਲ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੇ। ਧੰਨਵਾਦ।